ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਦੇ ਵਿੱਚ 27 ਜੂਨ 2025, ਕੁਝ ਹੀ ਦਿਨਾਂ ਨੂੰ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜਿਸ ਦਾ ਨਾਮ ਹੈ Sardar Ji 3। ਦੂਜੇ ਹੀ ਪਾਸੇ ਰਿਲੀਜ਼ ਤੋਂ ਪਹਿਲਾਂ ਹੀ ਇਸ ਫਿਲਮ ਦਾ ਵਿਰੋਧ ਸ਼ੁਰੂ ਹੋ ਗਿਆ ਹੈ। ਦਰਸ਼ਕਾਂ ਨੇ ਇਸ ਫਿਲਮ ਦਾ ਭਾਰੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਸੋਸ਼ਲ ਮੀਡੀਆ ਤੇ ਇਸ ਫਿਲਮ ਦੇ ਬਾਰੇ ਮਾੜਾ ਕਿਹਾ ਜਾ ਰਿਹਾ ਹੈ। Producers ਦੇ ਵੱਲੋਂ ਇੱਕ ਗਲਤੀ ਇਸ ਫਿਲਮ ਦੇ ਵਿੱਚ ਕੀਤੀ ਗਈ ਹੈ। ਉਹ ਕਿਹੜੀ ਵੱਡੀ ਗਲਤੀ ਹੈ ਜਿਹੜੀ ਲੋਕਾਂ ਦੇ ਵੱਲੋਂ ਨਾਪਸੰਦ ਕੀਤੀ ਜਾ ਰਹੀ ਹੈ, ਲੋਕ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ? ਸਭ ਤੋਂ ਪਹਿਲਾਂ ਇਸ ਫਿਲਮ ਦੇ Producers ਦੀ ਗੱਲ ਕਰ ਲੈਂਦੇ ਆ। ਇਸ ਫਿਲਮ ਨੂੰ ਪ੍ਰੋਡਿਊਸ ਕਰ ਰਹੇ ਨੇ ਗੁਣਬੀਰ ਸਿੰਘ ਸਿੱਧੂ ਤੇ ਮਨਮੋਰਦ ਸਿੰਘ। ਇਹ ਦੋ Producers ਇਸ ਫਿਲਮ ਦੇ ਨੇ। ਦੋਨਾਂ ਦੇ ਵੱਲੋਂ ਵੱਡੀ ਗਲਤੀ ਹੋਈ ਹੈ Sardar Ji 3 ਫਿਲਮ ਨੂੰ ਲੈ ਕੇ, ਕਿਉਂਕਿ ਦਰਸ਼ਕਾਂ ਦੇ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀਗਾ ਕਿ ਅਸੀਂ ਪਾਕਿਸਤਾਨੀ ਜਿੰਨੇ ਵੀ ਕਲਾਕਾਰ ਨੇ ਉਹਨਾਂ ਦਾ ਬਾਇਕਾਟ ਕਰਦੇ ਹਾਂ। ਇਸ ਦੇ ਬਾਵਜੂਦ ਹੀ Sardar Ji 3 ਦੇ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਨੂੰ ਕਾਸਟ ਕੀਤਾ ਗਿਆ। ਇੱਕ ਪਾਸੇ ਜਿੱਥੇ ਪੂਰੀ ਪੰਜਾਬੀ ਇੰਡਸਟਰੀ ਪਾਕਿਸਤਾਨੀ ਕਲਾਕਾਰਾਂ ਦਾ ਬਾਇਕਾਟ ਕਰ ਰਹੀ ਹੈ, ਪਾਕਿਸਤਾਨੀ ਕਲਾਕਾਰ ਇਫਤਿਖਾਰ ਠਾਕੁਰ ਵੀ ਪੰਜਾਬੀ ਇੰਡਸਟਰੀ ਦੇ ਬਾਰੇ ਬਹੁਤ ਸਾਰੇ ਗਲਤ ਬਿਆਨ ਦਿੰਦੇ ਹੋਏ ਨਜ਼ਰ ਆਏ ਸੀਗੇ। ਪੰਜਾਬੀ ਇੰਡਸਟਰੀ ਨੇ ਪਾਕਿਸਤਾਨੀ ਕਲਾਕਾਰਾਂ ਦਾ ਬਾਇਕਾਟ ਕੀਤਾ ਹੈ ਤੇ ਉੱਥੇ ਹੀ ਦੂਜੇ ਪਾਸੇ Sardar Ji 3 ਫਿਲਮ ਦੇ Producers Hania Aamir ਨੂੰ ਚੜ੍ਹਾਵਾ ਦੇ ਰਹੇ ਨੇ। ਇਸ ਫਿਲਮ ਦੇ ਵਿੱਚ ਉਸ ਨੂੰ ਕਾਸਟ ਕਰਕੇ Hania Aamir ਨੂੰ ਉੱਪਰ ਦਿਖਾ ਰਹੇ ਨੇ, ਜਦਕਿ ਪੰਜਾਬੀ ਇੰਡਸਟਰੀ ਬਾਰੇ ਪਾਕਿਸਤਾਨੀ ਕਲਾਕਾਰ ਲਗਾਤਾਰ ਗਲਤ ਗੱਲਾਂ ਬੋਲਦੇ ਹੋਏ, ਝੂਠ ਬੋਲਦੇ ਹੋਏ ਨਜ਼ਰ ਆਉਂਦੇ ਨੇ। ਉੱਥੇ ਹੀ ਇਸ ਫਿਲਮ ਦੇ Producers ਦੇ ਵੱਲੋਂ Hania Aamir ਨੂੰ ਇਸ ਫਿਲਮ ਦੇ ਵਿੱਚ ਕਾਸਟ ਕਰਕੇ ਇਹ ਸਾਬਿਤ ਕੀਤਾ ਗਿਆ ਹੈ ਕਿ ਪਾਕਿਸਤਾਨੀ ਕਲਾਕਾਰ ਜੋ ਵੀ ਪੰਜਾਬੀ ਇੰਡਸਟਰੀ ਬਾਰੇ ਕਹਿ ਰਹੇ ਨੇ ਉਹ ਸਭ ਸੱਚ ਹੈ। Sardar Ji 3 ਫਿਲਮ ਦਾ ਜਿਹੜਾ ਟੀਜ਼ਰ ਹੈ ਉਹ ਸੋਸ਼ਲ ਮੀਡੀਆ ਤੇ ਰਿਲੀਜ਼ ਹੋ ਚੁੱਕਿਆ, ਪਰ ਟੀਜ਼ਰ ਦੇ ਵਿੱਚ ਕਿਤੇ Hania Aamir ਨੂੰ ਨਹੀਂ ਵਿਖਾਇਆ ਗਿਆ। ਹੋ ਸਕਦਾ ਹੈ ਕਿ Hania Aamir ਨੂੰ ਇਸ ਕਰਕੇ ਟੀਜ਼ਰ ਦੇ ਵਿੱਚ ਨਾ ਵਿਖਾਇਆ ਗਿਆ ਹੋਵੇ ਕਿ ਦਰਸ਼ਕ ਇਸੇ ਕਾਰਨ ਜੇਕਰ Hania Aamir ਨੂੰ ਪਹਿਲਾਂ Reveal ਕਰ ਦਿੰਦੇ ਨੇ ਕਿ ਵਾਕਈ ਫਿਲਮ ਦੇ ਵਿੱਚ Hania Aamir ਦੇ ਸੀਨਸ ਹੈਗੇ ਨੇ, ਤਾਂ ਕੀ ਪਤਾ ਲੋਕ ਫਿਲਮ ਵੇਖਣ ਹੀ ਨਾ ਜਾਣ। ਹੋ ਸਕਦਾ ਕਿ Producers ਦੇ ਵੱਲੋਂ ਇਹ ਪੁਆਇੰਟ ਸੋਚਿਆ ਗਿਆ ਹੋਵੇ ਕਿ ਜੇਕਰ Hania Aamir ਦਾ ਚਿਹਰਾ ਉਹ ਟੀਜ਼ਰ ਦੇ ਵਿੱਚ ਰਿਲੀਜ਼ ਕਰ ਦਿੰਦੇ ਨੇ ਤਾਂ ਦਰਸ਼ਕ ਇਹ ਫਿਲਮ ਵੇਖਣ ਨਹੀਂ ਜਾਣਗੇ, ਕਿਉਂਕਿ ਦਰਸ਼ਕਾਂ ਦੇ ਵੱਲੋਂ ਤਾਂ ਆਲਰੇਡੀ ਇਹ ਚੀਜ਼ ਕਹੀ ਜਾ ਚੁੱਕੀ ਹੈ ਕਿ ਪਾਕਿਸਤਾਨੀ ਅਦਾਕਾਰ ਜਿਸ ਫਿਲਮ ਦੇ ਵਿੱਚ ਹੋਣਗੇ ਉਹ ਫਿਲਮ ਨਹੀਂ ਵੇਖੀ ਜਾਏਗੀ। ਤੇ Producers ਨੂੰ, ਡਾਇਰੈਕਟਰਸ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਉਹ ਪਾਕਿਸਤਾਨੀ ਜਿੰਨੇ ਵੀ ਕਲਾਕਾਰ ਨੇ ਉਹਨਾਂ ਨੂੰ ਫਿਲਮ ਦੇ ਵਿੱਚ ਨਾ ਲੈਣ। Hania Aamir ਦੀ ਜੇਕਰ ਗੱਲ ਕਰਦੇ ਹਾਂ, Hania Aamir ਦੀ ਇਹ ਪਹਿਲੀ ਪੰਜਾਬੀ ਮੂਵੀ ਹੋਣੀ ਸੀਗੀ, ਪਹਿਲੀ ਫਿਲਮ ਉਹਨਾਂ ਦੀ ਹੋਣੀ ਸੀਗੀ ਪੰਜਾਬੀ ਇੰਡਸਟਰੀ ਦੇ ਵਿੱਚ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਸੀਗਾ। Producers ਦੇ ਵੱਲੋਂ ਵੀ ਕਾਫੀ ਜ਼ੋਰ ਲਗਾਇਆ ਗਿਆ ਸੀਗਾ ਕਿ Hania Aamir ਨੂੰ ਇਸ ਫਿਲਮ ਦੇ ਵਿੱਚ ਕਾਸਟ ਕੀਤਾ ਜਾਵੇ। ਬੜੀਆਂ ਗੱਲਾਂ ਸੋਸ਼ਲ ਮੀਡੀਆ ਤੇ ਵੀ ਹੋਈਆਂ ਕਿ ਪਾਕਿਸਤਾਨੀ ਅਦਾਕਾਰਾ Hania Aamir ਨੂੰ ਇਸ ਫਿਲਮ ਦੇ ਵਿੱਚ ਲਿਆ ਜਾ ਰਿਹਾ ਹੈ, ਕਿਉਂ ਲਿਆ ਜਾ ਰਿਹਾ ਹੈ? ਕਿਉਂਕਿ ਇੰਡਸਟਰੀ ਦੀ ਜੇਕਰ ਅਸੀਂ ਪੰਜਾਬੀ ਇੰਡਸਟਰੀ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਅਜਿਹੇ ਨਾਮਵਰ ਕਲਾਕਾਰ ਨੇ ਜਿਹੜੇ ਫਿਲਮਾਂ ਦੇ ਵਿੱਚ ਆਉਂਦੇ ਨੇ ਔਰ ਫਿਲਮਾਂ ਬੇਹੱਦ ਪਸੰਦ ਕੀਤੀਆਂ ਜਾਂਦੀਆਂ ਨੇ, ਪਰ ਉਸ ਦੇ ਬਾਵਜੂਦ ਵੀ Producers ਦਾ ਇਹ ਫੈਸਲਾ ਕਿ Hania Aamir ਨੂੰ ਇਸ ਫਿਲਮ ਦੇ ਵਿੱਚ ਲਿਆ ਜਾਵੇ, ਜਦ ਕਿ ਜਿਹੜੇ ਦਰਸ਼ਕ ਨੇ, ਜਿਹੜੇ ਚਾਹਣ ਵਾਲੇ ਨੇ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਜੇਕਰ Hania Aamir ਇਸ ਫਿਲਮ ਦੇ ਵਿੱਚ ਹੁੰਦੀ ਹੈ ਤੇ ਫਿਲਮ ਵੇਖਣ ਕੋਈ ਵੀ ਨਹੀਂ ਜਾਣਗੇ। ਜਿਹੜੇ ਚਾਹਣ ਵਾਲੇ ਨੇ, ਫਿਲਮਾਂ ਨੂੰ ਬੇਹੱਦ ਪਿਆਰ ਦਿੰਦੇ ਨੇ ਪੰਜਾਬੀ ਇੰਡਸਟਰੀ ਦੇ ਵਿੱਚ, ਚਾਹੇ ਕਿਸੇ ਵੀ ਵਿਸ਼ੇ ਦੇ ਉੱਪਰ ਫਿਲਮ ਰਿਲੀਜ਼ ਹੁੰਦੀ ਹੈ। ਫਿਲਹਾਲ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ। ਟੀਜ਼ਰ ਦੇ ਵਿੱਚ Hania Aamir ਨੂੰ ਇਸ ਕਰਕੇ ਨਹੀਂ ਵਿਖਾਇਆ ਗਿਆ, ਕਿਤੇ Hania Aamir ਜੇਕਰ ਪਹਿਲਾਂ ਰਿਲੀਜ਼ ਕਰ ਦਿੰਦੇ ਨੇ, ਉਹਦਾ ਚਿਹਰਾ ਪਹਿਲਾਂ ਦਿਖਾ ਦਿੰਦੇ ਨੇ Hania Aamir ਦਾ ਚਿਹਰਾ, ਹੋ ਸਕਦਾ ਹੈ ਕਿ ਦਰਸ਼ਕ ਇਹ ਫਿਲਮ ਵੇਖਣ ਨਾ ਜਾਣ। Producers ਦੀ ਇੱਕ ਚਾਲ ਹੋ ਸਕਦੀ ਹੈ, ਇੱਕ ਉਹਨਾਂ ਦਾ ਪੁਆਇੰਟ ਜਿਹੜਾ ਉਹਨਾਂ ਨੇ ਸੋਚਿਆ ਕਿ ਟੀਜ਼ਰ ਦੇ ਵਿੱਚ ਉਹਨੂੰ ਨਹੀਂ ਵਿਖਾਵਾਂਗੇ, ਸਿੱਧਾ ਫਿਲਮ ਦੇ ਵਿੱਚ ਹੀ ਵਿਖਾਵਾਂਗੇ। ਤੇ ਦਰਸ਼ਕਾਂ ਦੇ ਵੱਲੋਂ ਭਾਰੀ ਵਿਰੋਧ Sardar Ji 3 ਫਿਲਮ ਦਾ ਇਸ ਵੇਲੇ ਕੀਤਾ ਜਾ ਰਿਹਾ ਹੈ। ਜੇਕਰ Hania Aamir ਇਸ ਫਿਲਮ ਦੇ ਵਿੱਚ ਨਜ਼ਰ ਆਉਂਦੇ ਨੇ, ਕੀ ਜਿਹੜੇ ਚਾਹਣ ਵਾਲੇ ਨੇ, ਜਿਹੜੇ ਫਿਲਮਾਂ ਨੂੰ ਪਿਆਰ ਕਰਦੇ ਨੇ, ਪੰਜਾਬੀ ਫਿਲਮਾਂ ਨੂੰ ਪਿਆਰ ਕਰਦੇ ਨੇ, ਉਹ ਇਸ ਫਿਲਮ ਦਾ ਬਾਇਕਾਟ ਕਰਨਗੇ? ਕੀ ਸ਼ਿਕਾਇਤ ਉਹਨਾਂ ਦੀ ਰਹੇਗੀ? ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।